चेयर ले लो। आपके आने से मुझे बड़ी खुशी हुई कि चलो आपने शुभ कदम रखे।
ਹੁੰਦੇ ਜਿਹੜੇ ਦੁਬਾਰਾ ਫੇਰ ਹਰ ਸਾਲ ਅਸੀਂ ਨਵੇਂ ਤੋਂ ਨਵੇਂ। ਮੈਂ 2-3 ਦਿਨ ਤੋਂ ਦੇਖ ਰਹੀ ਸੀ ਤੁਹਾਡੀਆਂ ਸਮੱਸਿਆਵਾਂ ਕੁਝ ਤੁਸੀਂ ਆਪਣੀਆਂ ਦੱਸੋ ਜੀ।
ਸਮੱਸਿਆਵਾਂ ਜੀ, ਸਾਡੇ ਵੱਲੋਂ, ਆਰਸੀਐਸ ਵੱਲੋਂ ਕੋਈ ਆਰਡਰ ਨਹੀਂ ਸੀ। ਮੰਨ ਲਓ ਅਵੇਸਲੇ ਥੱਲੇ ਇੰਨੇ ਹੋ ਗਏ, ਮੰਨ ਲਓ ਜੀਐਮ ਪੱਧਰ ਤੇ ਅਣਗਹਿਲੀਆਂ ਹੋ ਗਈਆਂ ਜਾਂ ਸਮਝ ਲਓ ਵੀ ਸਾਡੇ ਕੋਲੋਂ ਵੀ ਪੱਖ ਨਾ ਪੂਰਾ ਰੱਖਿਆ ਗਿਆ, ਨੌਕਰੀਆਂ ਦੇਣੀਆਂ ਬੰਦ ਕਰਤੀਆਂ। ਤੇ ਉਹਨਾਂ ਦੇ ਧਿਆਨ 'ਚ, ਕਿਉਂਕਿ ਬਟਾਲਾ ਏਰੀਆ ਤੇ ਗੁਰਦਾਸਪੁਰ ਤੇ ਬਟਾਲੇ ਦੇ ਲੋਕ ਜ਼ਿਆਦਾ ਹੈਵੀ ਮਿੱਲਾਂ 'ਚ, ਗੁਰਦਾਸਪੁਰ।
ਮਿੱਲਾਂ 'ਚ।
ਉਹ ਡੈਥ ਕੇਸ ਦਾ ਕੇਸ ਲੋਕੀ ਜਿਹਨੂੰ ਦੁੱਖ ਹੈ ਉਹਨਾਂ ਦੇ ਇਹ ਨੌਕਰੀ ਨਹੀਂ ਮਿਲਦੀ। ਚਲੋ ਨੋਟਿਸ ਲਿਆ ਤੇ ਸਾਰੀਆਂ ਮਿੱਲਾਂ ਦੇ ਵਿੱਚ 15 15, 20 20, ਕਈਆਂ ਮਿੱਲਾਂ ਵਿੱਚ। ਅਸੀਂ ਤਾਂ ਇਹ ਕਹਿ ਸਕਦੇ ਸਾਡਾ ਬੋਰਡ ਤੇ ਸਾਡੇ ਜਿਹੜੇ ਇੱਥੋਂ ਦੀ ਲੋਕਲ ਲੀਡਰਸ਼ਿਪ ਸੀ ਉਸ ਸਮੇਂ ਦੀ, ਜੇ ਸਾਡੇ ਵਰਕਰ ਕੋਈ ਜਾਂਦੇ ਵੀ ਰਹੇ ਆ, ਮੰਨ ਲਓ ਕਿਸੇ ਨੂੰ ਕਹਿ ਦੇਣਾ ਤੁਹਾਡੇ ਕੋਲ ਪੜ੍ਹਾਈ ਕਿੰਨੀ ਆ, ਪੜ੍ਹਾਈ ਉਹ ਕੀ ਦੱਸਣ, ਮੰਨ ਲਓ ਕੋਈ ਪੜ੍ਹ ਸਕਦਾ ਜੀ, ਜੇ 20 ਦੀ ਡੈਥ ਹੋਈ ਜਾਂ 30 ਦੀ ਬੱਚਿਆਂ ਮਾਂ ਡੈਡੀਆਂ ਦੀ, ਤਾਂ ਥੋੜੇ ਬੱਚੇ ਵਿੱਚੋਂ ਪੜ੍ਹ ਸਕਦੇ।
ਜਾਂ ਮੇਰੇ ਕੋਲ ਆ ਜਾਂਦੇ। ਸਟ੍ਰਾਈਕਾਂ ਕਰਨਾ ਕਿਸੇ ਮਸਲੇ ਦਾ ਹੱਲ ਨਹੀਂ ਹੈ। ਸਟ੍ਰਾਈਕਾਂ ਦੇ ਨਾਲ ਕੀ ਹੁੰਦਾ ਕਿ ਥੋੜੀ ਬਹੁਤੀ ਮੁਲਾਜ਼ਮਾਂ ਦੀ ਨੈਗੇਟਿਵਿਟੀ ਚਲੀ ਜਾਂਦੀ ਹੈ, ਪ੍ਰਸ਼ਾਸਨ ਥੋੜਾ ਜਿਹਾ ਔਖਾ ਹੋ ਜਾਂਦਾ, ਉੱਪਰ ਤੱਕ ਜਿਨ੍ਹਾਂ ਦੇ ਅੰਦਰ ਖੜਨਾ ਉਹ ਸਾਰੇ ਮਤਲਬ ਮਾਨਸਿਕ ਤੌਰ ਤੇ ਬੰਦਾ ਸ਼ਾਂਤ ਹੋਵੇ ਤੇ ਤਾਂ ਹੀ ਕੰਮ ਸਹੀ
ਜੀ, ਰਾਤ ਦੇ 1 ਵਜੇ,
12:30 ਵਜੇ, 1 ਵਜੇ ਡਿਊਟੀ ਤੇ ਆਉਣਾ, ਇੱਥੋਂ ਜਾਣਾ। ਤੇ ਬਿਲਕੁਲ ਡਿਊਟੀ।
ਨਕੋਦਰ ਸ਼ੂਗਰ ਮਿੱਲ। ਇਹ ਵੀ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਤੁਹਾਨੂੰ ਸੈਂਟਰ ਗਵਰਨਮੈਂਟ ਤੋਂ ਪ੍ਰਾਈਜ਼ ਮਿਲਿਆ, ਤੁਹਾਨੂੰ ਪੰਜਾਬ ਗਵਰਨਮੈਂਟ ਤੋਂ ਮਿਲਿਆ, ਇਹ ਵੀ ਅਚੀਵਮੈਂਟ ਹੈ ਨਾ, ਵੱਡੀ ਅਚੀਵਮੈਂਟ ਹੈ। ਇਹਦਾ ਰਿਵਾਰਡ ਤਾਂ ਤੁਹਾਨੂੰ ਮਿਲਣਾ ਹੈ, ਦੇਵਾਂਗੇ ਤੁਹਾਨੂੰ, ਮੈਂ ਪੂਰਾ ਜ਼ੋਰ ਲਾਊਂ।
ਬਹੁਤ ਬਹੁਤ
ਠੀਕ ਹੈ।
ਸਾਰਾ 100% ਤੁਹਾਡੇ ਤੇ ਡਿਪੈਂਡ ਹੈ ਸਰਵੇਸ ਤੇ। ਜੇ ਅੱਜ ਇਹਨੂੰ ਇਨਾਮ ਮਿਲਦੇ ਆ ਦੇਸ਼ ਪੱਧਰ ਤੇ, ਉਹ ਵੀ ਤੁਹਾਡੇ ਆ। ਤੇ ਜੇ, ਹੈ ਨਾ, ਮੈਂ ਤੁਹਾਨੂੰ ਮਤਲਬ ਰਿਸਪੈਕਟਫੁਲੀ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਮਿੱਲ ਦੀ ਰਿਕਵਰੀ ਦਾ ਸਾਰਾ ਦਾਰੋਮਦਾਰ ਤੁਹਾਡੇ ਮੋਢਿਆਂ ਤੇ ਹੈ। ਬਹੁਤ ਕੁਝ ਦੇ ਰਹੇ ਉਹਨਾਂ ਨੂੰ, ਸਾਡੇ ਵੱਲੋਂ ਕੋਈ ਕਮੀ ਨਹੀਂ ਹੈਗੀ ਸਰਕਾਰ ਵੱਲੋਂ। ਜਿੰਨਾ ਆਮ ਆਦਮੀ ਪਾਰਟੀ ਦੇ ਵਿੱਚ ਜ਼ਿਮੀਂਦਾਰ ਦੀ ਫੇਵਰ ਹੋ ਰਹੀ ਹੈ, ਕਦੀ ਵੀ ਨਹੀਂ ਅੱਜ ਤੱਕ ਹੋਈ। ਸਾਡੀ ਰਿਕਵਰੀ ਆ, ਉੱਤੇ ਕਰੋੜਾਂ ਰੁਪਏ ਦਾ ਮੁਨਾਫਾ ਹੈ। ਪਿਛਲੀ ਵਾਰ ਕਿੰਨੀ ਸੀ ਆਪਣੀ? ਹੈਂ? ਨੌ?
ਨੌ।
ਨੌ। ਸਭ ਤੋਂ ਪਹਿਲਾਂ ਤਾਂ ਮਾਫੀ ਚਾਹੁੰਦੇ ਹਾਂ ਕਿ ਤੁਹਾਨੂੰ ਧਰਨੇ ਤੇ ਬੈਠਣਾ ਪਿਆ, ਪਰ ਮੈਂ ਤੁਹਾਡੀ ਲੀਡਰਸ਼ਿਪ ਨੂੰ ਇਹ ਗੱਲ ਕਹੀ ਆ ਕਿ ਧਰਨੇ ਤੇ ਬੈਠਣ ਤੋਂ ਪਹਿਲਾਂ ਕਮ ਸੇ ਕਮ ਤੁਸੀਂ ਮੇਰੇ ਨਾਲ ਗੱਲ ਜ਼ਰੂਰ ਕਰੋ। ਆਪਣੇ ਕਿਸੇ ਲੀਡਰ ਨਾਲ ਗੱਲਬਾਤ ਕੀਤੇ ਤੋਂ ਧਰਨੇ ਤੇ ਬੈਠਣਾ ਇਹ ਠੀਕ ਰਵਾਇਤ ਨਹੀਂ ਹੈ। ਮੰਗਾਂ ਤੁਹਾਡੀਆਂ ਜਾਇਜ਼ ਨੇ, ਮੰਨਣ ਵਾਲੀਆਂ ਨੇ, ਮੰਨੀਆਂ ਜਾਣੀਆਂ ਚਾਹੀਦੀਆਂ। ਔਰ ਬੋਰਡਸ ਦੀ ਵੀ ਅਣਗਹਿਲੀ ਰਹੀ ਆ। ਮੈਨੂੰ ਲੱਗਦਾ ਪਿਛਲੇ 10-15 ਸਾਲਾਂ ਤੋਂ ਲਟਕੇ ਹੋਏ ਮਸਲੇ ਨੇ ਜਿਹੜੇ ਤੁਸੀਂ ਹੁਣ ਲੈ ਕੇ ਬੈਠੇ ਹੋ। ਔਰ ਸਕਿਲਡ ਕਾਮੇ ਨੇ, ਅਸੀਂ ਬਹੁਤ ਜਲਦੀ ਇਲੈਕਸ਼ਨ ਕਰਾਵਾਂਗੇ, ਬੋਰਡ ਬਣਾਵਾਂਗੇ, ਆਪਣਾ ਬੋਰਡ ਬਣਾਵਾਂਗੇ। ਇਸ ਕਰਕੇ ਦਖਲ ਨਹੀਂ ਦਿੱਤਾ ਵੱਡੇ ਪੱਧਰ ਤੇ। ਅਸੀਂ ਦਖਲ ਦੇਵਾਂਗੇ, ਬੋਰਡ ਬਣਾਵਾਂਗੇ, ਬੋਰਡ ਬਣਨ ਤੋਂ ਬਾਅਦ ਬਹੁਤੀਆਂ ਮੰਗਾਂ ਜਿਹੜੀਆਂ ਬੋਰਡ ਦੇ ਵਿੱਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਿੰਨ ਕੁ ਦਿਨਾਂ ਤੋਂ ਜਿਹੜਾ ਹੈਗਾ ਵਾ ਸ਼ੂਗਰ ਮਿੱਲ ਦੇ ਵਿੱਚ ਜਿਹੜੀ ਹੈਗੀ ਆ ਸਟ੍ਰਾਈਕ ਚੱਲ ਰਹੀ ਸੀ ਮੁਲਾਜ਼ਮਾਂ ਦੀ, ਕੀ ਕਹਿਣਾ ਚਾਹੋਗੇ?
ਹਾਂ, ਬਿਲਕੁਲ, ਪਿਛਲੇ 3 ਦਿਨ ਤੋਂ ਸ਼ੂਗਰ ਮਿੱਲ ਦੇ ਜਿਹੜੇ ਕਾਮੇ ਨੇ ਉਹ ਸਟ੍ਰਾਈਕ ਤੇ ਬੈਠੇ ਸੀ। Gazetted staff, non gazetted, clerical, outsource ਵਾਲਾ। ਬਹੁਤਾ ਵੱਡਾ ਮਸਲਾ ਜਿਹੜਾ ਉਹ ਆਊਟਸੋਰਸ ਸਟਾਫ ਦਾ ਆ ਕਿ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਹੀ ਇਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਇਹਨਾਂ ਨੂੰ ਜਿਹੜੇ ਸਕਿਲਡ ਵਰਕਰ ਨੇ, ਜਿਹੜੇ ਸਕਿਲਡ ਵਰਕਰ ਵੱਡੀਆਂ ਪੋਸਟਾਂ ਦੇ ਨਾਲ ਕੰਮ ਕਰਨ ਵਾਲੇ ਸਕਿਲਡ ਵਰਕਰ ਆ, ਉਹਨਾਂ ਨੂੰ ਵੀ ਉਹਨਾਂ ਦੀ ਤਨਖਾਹ ਦੇ ਵਿੱਚ ਵੀ ਕੋਈ ਇਜ਼ਾਫਾ ਨਹੀਂ ਹੋਇਆ। ਬਹੁਤ ਸਾਰੇ ਸਾਲੋਂ ਸਾਲ ਕਿਸੇ ਨੇ ਉਹਨਾਂ ਨੂੰ ਬਾਤ ਨਹੀਂ ਪੁੱਛੀ, ਇਗਨੋਰ ਕੀਤਾ ਗਿਆ, ਜਿਹਦੇ ਚੱਲਦੇ ਰੋਸ ਵਜੋਂ ਮੁਲਾਜ਼ਮਾਂ ਨੇ ਹੜਤਾਲ ਕੀਤੀ ਔਰ ਬਾਕੀਆਂ ਨੇ ਉਹਨਾਂ ਦਾ ਸਾਥ ਦਿੱਤਾ। ਔਰ ਕੁਝ ਡੈਥ ਕੇਸ ਜਿਹੜੇ, ਜਿਹਦਾ ਰਿਵਾਜ ਹੀ ਖਤਮ ਹੋ ਗਿਆ ਸੀ ਕਿ ਵੀ ਜਿੱਥੇ ਇੱਥੇ ਜੇ ਕਿਸੇ ਦੀ ਡੈਥ ਹੋ ਜਾਂਦੀ ਆ ਕਿਸੇ ਕਾਮੇ ਦੀ, ਤੇ ਉਹਦੇ ਪਰਿਵਾਰ ਨੂੰ ਨੌਕਰੀ ਮਿਲਣੀ ਲਾਜ਼ਮੀ ਹੁੰਦੀ ਆ, ਪਰ ਇਹ ਰਿਵਾਜ ਹੀ ਬੰਦ ਹੋ ਗਿਆ ਸੀ ਬਿਲਕੁਲ ਹੀ, ਕੋਈ ਇੱਥੇ ਖਤਮ ਹੀ ਹੋ ਗਈ ਸੀ ਪਿਛਲੇ ਕਾਫੀ ਸਮੇਂ ਤੋਂ।
ਬਹੁਤ ਸਾਰੇ ਡੈਥ ਕੇਸ ਜਿਹੜੇ ਆ ਹੁਣ ਪਿਛਲੇ ਸਮੇਂ ਤੋਂ ਜਿਹੜੇ ਆ ਉਹ ਉਠਾਈ ਗਈ ਸੀ ਆਵਾਜ਼, ਤੇ ਉਹਦੇ ਨਾਲ ਕੁਝ ਡੈਥ ਕੇਸ 18 ਦੇ ਕਰੀਬ ਅਪਰੂਵ ਵੀ ਹੋ ਗਏ ਆ, ਕੁਝ ਡੈਥ ਕੇਸ ਹੋਰ ਆ ਜਿਨ੍ਹਾਂ ਨੇ ਐਪਲੀਕੇਸ਼ਨ ਆਪਣੀ ਕੋਈ ਲੇਟ ਪਾਈ ਹੋਊਗੀ, ਕੋਈ ਟੈਕਨੀਕਲ ਪ੍ਰੋਬਲਮ ਕਰਕੇ ਕੁਝ ਡੈਥ ਕੇਸ ਨੇ ਜਿਹੜੇ ਅਜੇ ਅਪਰੂਵ ਹੋਣ ਵਾਲੇ ਰਹਿੰਦੇ ਆ, ਉਹ ਵੀ ਕੀਤਾ ਜਾਏਗਾ। ਔਰ ਜਿਹੜੀ ਆ ਸਾਡੇ ਸ਼ੂਗਰ ਫੈਡ ਦੇ ਐਮਡੀ ਨੇ ਇੱਕ ਕਮੇਟੀ ਫਾਰਮ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਅਗਲੇ ਕੁਝ 20 ਦਿਨ ਚ ਜਾਂ 25 ਦਿਨ ਚ, ਇੱਕ ਮਹੀਨੇ ਦੇ ਵਿੱਚ ਵਿੱਚ ਉਹ ਆਪਣੀ ਰਿਪੋਰਟ ਜਿਹੜੀ ਫਾਈਲ ਕਰਨਗੇ ਸਾਰੀਆਂ ਨੌ ਦੀਆਂ ਨੌ ਸ਼ੂਗਰ ਮਿਲਸ ਦੀ, ਕਿ ਕਿੰਨੇ ਕੁ ਆਊਟਸੋਰਸ ਦੇ ਕਾਮੇ ਨੇ, ਕਿੰਨੇ ਕੁ ਸਕਿਲਡ ਵਰਕਰ ਨੇ ਔਰ ਉਹਨਾਂ ਦਾ ਜੈਨੂਅਨ ਪੈਸੇ ਕਿੰਨੇ ਕੁ ਸਾਨੂੰ ਵਧਾਉਣੇ ਚਾਹੀਦੇ ਆ। ਉਹਦੇ ਸੰਬੰਧ ਦੇ ਵਿੱਚ ਰਿਪੋਰਟ ਕਮੇਟੀ ਪੇਸ਼ ਕਰੇਗੀ। ਉਸ ਹਿਸਾਬ ਦੇ ਨਾਲ ਫਿਰ ਜਿਹੜੇ ਸਕਿਲਡ ਵਰਕਰ ਵੀ ਨੇ, ਦੂਸਰੇ ਵੀ, ਉਹਨਾਂ ਦੇ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਏਗਾ।
ਮੈਮ, ਅੱਜ ਹੜਤਾਲ ਖਤਮ ਕਰਵਾ ਦਿੱਤੀ ਗਈ?
ਬਿਲਕੁਲ, ਸਾਰਿਆਂ ਨੂੰ ਰਿਕੁਐਸਟ ਕੀਤੀ ਆ ਔਰ ਬੜਾ ਸਤਿਕਾਰ ਦਿੱਤਾ, ਮਾਣ ਦਿੱਤਾ ਸਾਰੇ ਵਰਕਰਸ ਨੇ, ਯੂਨੀਅਨ ਨੇ ਵੀ, ਔਰ ਮੇਰੇ ਭਰੋਸੇ ਤੋਂ ਬਾਅਦ ਔਰ ਪ੍ਰਸ਼ਾਸਨਿਕ ਦੇ ਭਰੋਸੇ ਤੋਂ ਬਾਅਦ ਵੀ ਇਹ ਜਿਹੜੀ ਆ ਹੜਤਾਲ ਖਤਮ ਕਰ ਦਿੱਤੀ ਗਈ ਹੈ।
ਹਾਂਜੀ, ਮੈਂ doctor Sukhdev Singh, convener sugar mill Nakodar. Sir, ਸਾਡਾ ਪਿਛਲੇ 3-4 ਦਿਨਾਂ ਤੋਂ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀ, ਸਾਡੇ ਜਿਹੜੇ ਖਾਸ ਤੌਰ ਤੇ ਕੱਚੇ ਮੁਲਾਜ਼ਮ, ਉਹਨਾਂ ਦੀਆਂ ਮੰਗਾਂ ਨੂੰ ਲੈ ਕੇ। ਉਹ ਅੱਜ ਸਾਡੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ, ਉਹਨਾਂ ਨੇ ਦਖਲ ਦਿੱਤਾ। ਉਹਨਾਂ ਨੇ ਸਾਡੇ ਜਿਹੜੇ ਅਧਿਕਾਰੀ ਸੀ, ਉਹਨਾਂ ਨਾਲ ਮੀਟਿੰਗਾਂ ਕਰਕੇ, ਕੁਝ ਟੈਲੀਫੋਨ ਤੇ ਰਾਬਤੇ ਕਰਕੇ ਉਹਨਾਂ ਨੂੰ ਜਿਹੜੀਆਂ ਸਾਡੀਆਂ ਮੰਗਾਂ ਸੀ, ਉਹਨਾਂ ਨੂੰ ਮੰਨਣ ਲਈ ਕਿਹਾ ਤੇ ਉਹ ਮੰਨੇ ਵੀ, ਤੇ ਕਾਫੀ ਹੱਦ ਤੱਕ ਸਾਡੇ ਵਰਕਰ ਜਿਹੜੇ ਉਹ ਤੋਂ ਸੰਤੁਸ਼ਟ ਆ। ਇਸ ਕਰਕੇ ਉਹਨਾਂ ਦੇ ਭਰੋਸੇ ਤੋਂ ਬਾਅਦ ਅਸੀਂ ਇਹ ਧਰਨਾ ਜਿਹੜਾ ਸਮਾਪਤ ਕਰਨ ਦੀ ਜਿਹੜਾ ਘੋਸ਼ਣਾ ਕੀਤੀ ਆ। ਅਸੀਂ ਬਹੁਤ ਧੰਨਵਾਦੀ ਹਾਂ ਬੀਬੀ ਇੰਦਰਜੀਤ ਕੌਰ ਮਾਨ ਦੇ, ਜਿਨ੍ਹਾਂ ਨੇ ਸਾਡੇ ਵਰਕਰਾਂ ਨੂੰ ਇਹ ਭਰੋਸਾ ਦਵਾਇਆ ਕਿ ਜਿਹੜੇ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਮਿਲ ਕੇਡਰ ਵਿੱਚ ਕਰਕੇ ਜਿਹੜਾ ਪੱਕੇ ਜਿਹੜੇ ਸਕੇਲ ਦਿੱਤੇ ਜਾਣਗੇ ਤੇ ਜਿਹੜੀ ਇਨਕਰੀਮੈਂਟਾਂ ਨਾਲ ਦਿੱਤੀਆਂ ਜਾਣਗੀਆਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਜ ਜਿਹੜਾ ਧਰਨਾ ਸਮਾਪਤ ਹੋਇਆ ਹੈਗਾ, ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਵੱਲੋਂ ਜਿਹੜਾ ਹੈਗਾ ਅੱਜ ਆਸ਼ਵਾਸਨ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਇਹ ਅੱਜ ਤੋਂ 3-4 ਦਿਨ ਪਹਿਲਾਂ ਸਾਡਾ ਧਰਨਾ ਚੱਲ ਰਿਹਾ ਸੀ ਤੇ ਉਹਦੇ ਵਿੱਚ ਸਾਡੇ ਕੱਚੇ ਮੁਲਾਜ਼ਮਾਂ ਦੀ ਮੇਨ ਮੰਗਾਂ ਸੀਗੀਆਂ। ਉਹ ਉਹਨਾਂ ਨੇ ਵਿਸ਼ਵਾਸ ਦਿੱਤਾ ਸਾਨੂੰ ਵੀ ਇਹ ਤੁਹਾਡੀਆਂ ਮੰਗਾਂ ਜਲਦੀ, ਕਮੇਟੀ ਬਣੀ ਆ ਪੰਜਾਬ ਸਰਕਾਰ ਵੱਲੋਂ ਇੱਕ ਸ਼ੂਗਰ ਮਿੱਲਾਂ ਦੀ, ਉਹਦੇ ਵਿੱਚ ਤੁਹਾਡੀਆਂ ਮੰਗਾਂ ਦੀਆਂ 20 ਤਰੀਕ ਤੋਂ ਪਹਿਲਾਂ ਪਹਿਲਾਂ ਸਾਨੂੰ ਦਿੱਤਾ ਵਾ ਵੀ ਸਾਡੇ ਜਿਹੜੀ ਜੀਐਮ ਸਾਹਿਬ ਨੇ 20 ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਡੀਆਂ ਇਹ ਮੰਗਾਂ ਜਿਹੜੀਆਂ ਮੰਨੀਆਂ ਜਾਣਗੀਆਂ। ਉਹਨਾਂ ਦੇ ਭਰੋਸੇ ਦੇ ਉੱਤੇ ਜਿਹੜੇ ਡੈਥ ਕੇਸ ਆ ਸਾਡੇ, ਉਹ ਤੇ ਇੱਕ ਹਫ਼ਤੇ ਦਾ ਕਿਹਾ ਵੀ ਇੱਕ ਹਫ਼ਤੇ ਵਿੱਚ ਜਿਹੜੇ 18 ਕੇਸ ਇਹਨਾਂ ਨੇ ਕਰਤੇ ਅਪਰੂਵ ਸਾਡੇ, ਇੱਕ ਹਫ਼ਤੇ 'ਚ ਉਹਨਾਂ ਨੂੰ ਲੈਟਰ ਦਿੱਤੇ ਜਾਣਗੇ। ਉਹਨਾਂ ਦੇ ਭਰੋਸੇ ਉੱਤੇ ਅਸੀਂ ਅੱਜ ਜਿਹੜਾ ਧਰਨਾ ਉਹ ਸਮਾਪਤ ਕਰ ਰਹੇ ਹਾਂ ਇੱਥੇ। ਤੇ ਬਸ।